ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jangesamachar ਤੇ ਮੈਂ ਨਵਦੀਪ ਕੌਰ ਜਾਦਾ। ਨਜ਼ਰ ਮਾਰਦੇ ਹਾਂ ਅੱਜ ਦੇ ਖਾਸ Bulletin ਦੇ ਖਾਸ Bulletin ਦੇ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਤਾਜ਼ਾ ਮੌਸਮ ਦੀ UPDATE ਤੇ। Punjab ਵਿੱਚ ਕਈ ਦਿਨਾਂ ਤੋਂ ਮੌਸਮ ਅਚਾਨਕ ਬਦਲ ਰਿਹਾ ਹੈ। ਸੋਮਵਾਰ ਪੰਜ ਮਈ ਦੋ ਹਜ਼ਾਰ ਪੱਚੀ ਨੂੰ ਰਾਜ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਵਿੱਚ ਔਸਤਨ ਅੱਠ ਪੁਆਇੰਟ ਨੌ ਡਿਗਰੀ ਸੈਲਸੀਅਸ ਦੀ ਗਿਰਾਵਟ ਦਰਜ ਕੀਤੀ ਗਈ ਹੈ, ਜੋ ਕਿ ਆਮ ਨਾਲੋਂ ਨੌ ਪੁਆਇੰਟ ਦੋ ਡਿਗਰੀ ਘੱਟ ਹੈ। ਸੂਬੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਅਬੋਹਰ ਦੇ ਵਿੱਚ ਤੇਤੀ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਅਤੇ ਤੂਫਾਨ ਦੀ ਚੇਤਾਵਨੀ ਦਿੱਤੀ ਗਈ ਹੈ। ਇਹ ਤਬਦੀਲੀ ਪੱਛਮੀ ਗੜਬੜ ਅਤੇ ਸਥਾਨਕ ਮੌਸਮ ਪ੍ਰਣਾਲੀਆਂ ਦੇ ਕਾਰਨ ਹੈ। ਜੇਕਰ ਮੀਂਹ ਅਤੇ ਠੰਡੀਆਂ ਹਵਾਵਾਂ ਦਾ ਇਹ ਸਿਲਸਿਲਾ ਜਾਰੀ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਵੀਹ ਮਿਲੀਮੀਟਰ, ਪਠਾਨਕੋਟ ਦੇ ਵਿੱਚ ਤਿੰਨ ਮਿਲੀਮੀਟਰ ਅਤੇ ਪਟਿਆਲਾ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਦੋ ਪੁਆਇੰਟ ਪੰਜ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਕੋਈ ਸਮਾਂ ਸੀ ਜਦੋਂ Punjab ਨੂੰ ਪੰਜ ਪਾਣੀਆਂ ਦੀ ਧਰਤੀ ਕਿਹਾ ਜਾਂਦਾ ਸੀ, ਪਰ Punjab ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਤੁਰਿਆ, ਜਿਸ ਵਿੱਚ ਨੌਜਵਾਨ ਕੁੜੀਆਂ ਤੇ ਮੁੰਡੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾ ਰਹੇ ਨੇ। ਪਰ ਜੇਕਰ ਗੱਲ ਔਰਤਾਂ ਦੀ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਨਸ਼ੇ ਨੂੰ ਆਪਣਾ ਧੰਦਾ ਬਣਾ ਕੇ ਇਸ ਦਲਦਲ ਦੇ ਵਿੱਚ ਫਸ ਚੁੱਕੀਆਂ ਨੇ। ਜੇਕਰ ਗੱਲ Punjab ਸਰਕਾਰ ਦੀ ਕੀਤੀ ਜਾਵੇ ਤਾਂ Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਅੱਜ ਮੰਡੀ ਗੋਬਿੰਦਗੜ੍ਹ 'ਚ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਅਤੇ ਨਗਰ ਕੌਂਸਲ ਨੇ ਮਿਲ ਕੇ ਇੱਕ ਨਸ਼ਾ ਤਸਕਰ ਪਰਿਵਾਰ ਦਾ ਗੈਰ ਕਾਨੂੰਨੀ ਤੌਰ ਤੇ ਬਣਾਇਆ ਘਰ ਤੋੜ ਦਿੱਤਾ ਹੈ। ਇਹ ਘਰ ਮਸਟਰ ਕਾਲੋਨੀ ਮੰਡੀ ਗੋਬਿੰਦਗੜ੍ਹ ਦੀ ਰਹਿਣ ਵਾਲੀ ਸਾਨੀਆ ਅਤੇ ਉਸ ਦੀ ਸੱਸ ਸੁਰੇਸ਼ ਕੌਰ ਦਾ ਸੀ। ਦੋਵੇਂ ਮਹਿਲਾਵਾਂ ਨਸ਼ਾ ਤਸਕਰੀ ਦੇ ਗੰਭੀਰ ਦੋਸ਼ਾਂ ਹੇਠ ਨਾਭਾ ਜੇਲ੍ਹ ਵਿੱਚ ਬੰਦ ਕਰ ਦਿੱਤੀਆਂ ਗਈਆਂ ਨੇ। ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਸਾਨੀਆ ਤੇ ਨਸ਼ਾ ਤਸਕਰੀ ਦੇ ਤਿੰਨ ਕੇਸ ਦਰਜ ਨੇ, ਜਦਕਿ ਉਸ ਦੀ ਸੱਸ ਤੇ ਵੀ ਨਸ਼ਾ ਤਸਕਰੀ ਨਾਲ ਸੰਬੰਧਿਤ ਕੇਸ ਚੱਲ ਰਹੇ ਨੇ। ਇਹਨਾਂ ਨੇ ਨਸ਼ਿਆਂ ਦੀ ਕਾਲੀ ਕਮਾਈ ਦੇ ਜ਼ਰੀਏ ਗੈਰ ਕਾਨੂੰਨੀ ਨਿਰਮਾਣ ਕੀਤਾ ਹੋਇਆ ਸੀ। ਨਗਰ ਕੌਂਸਲ ਨੇ ਜਦੋਂ ਇਸ ਗੈਰ ਕਾਨੂੰਨੀ ਇਮਾਰਤ ਬਾਰੇ ਜਾਂਚ ਕਰਵਾਈ ਅਤੇ ਪੁਲਿਸ ਕੋਲੋਂ ਸੁਰੱਖਿਆ ਦੀ ਮੰਗ ਕੀਤੀ। ਨਗਰ ਕੌਂਸਲ ਵੱਲੋਂ ਦੋਨੋਂ ਮਹਿਲਾਵਾਂ ਨੂੰ ਨੋਟਿਸ ਵੀ ਜਾਰੀ ਕੀਤੇ ਗਏ ਨੇ, ਪਰ ਉਹਨਾਂ ਵੱਲੋਂ ਕੋਈ ਵੀ ਅਜੇ ਤੱਕ ਜਵਾਬ ਨਹੀਂ ਮਿਲਿਆ। ਅੱਜ ਨਗਰ ਕੌਂਸਲ ਅਤੇ ਪੁਲਿਸ ਨੇ ਸਾਂਝੀ ਕਾਰਵਾਈ ਕਰਦਿਆਂ ਉਹਨਾਂ ਦੇ ਗੈਰ ਕਾਨੂੰਨੀ ਘਰ ਨੂੰ ਤੋੜ ਦਿੱਤਾ।
ਐਸਐਸਪੀ ਸ਼ੁਭਮ ਅਗਰਵਾਲ ਖੁਦ ਭਾਰੀ ਪੁਲਿਸ ਫੋਰਸ ਸਮੇਤ ਮੌਕੇ ਤੇ ਮੌਜੂਦ ਰਹੇ ਅਤੇ ਪੂਰੀ ਕਾਰਵਾਈ ਕੀਤੀ ਗਈ। ਹਰ ਵਿਅਕਤੀ ਦੇ ਮਨ ਵਿੱਚ ਆਪਣੇ ਵਿਆਹ ਦਾ ਬਹੁਤ ਚਾਅ ਹੁੰਦਾ। ਵਿਆਹ ਤੋਂ ਕਈ ਦਿਨ ਪਹਿਲਾਂ ਹੀ ਘਰ ਵਿੱਚ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਅਜਿਹੇ ਪ੍ਰੋਗਰਾਮ ਤੇ ਘਰ ਵਿੱਚ ਖੁਸ਼ੀਆਂ ਤੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਪਰ ਅਜਿਹੇ ਸਮੇਂ ਦੇ ਵਿੱਚ ਜਦੋਂ ਕੋਈ ਅਣਹੋਣੀ ਵਾਪਰ ਜਾਵੇ ਤਾਂ ਖੁਸ਼ੀਆਂ ਨੂੰ ਨਜ਼ਰ ਲੱਗਣ ਵਾਲੀ ਗੱਲ ਹੋ ਜਾਂਦੀ ਹੈ। ਅਜਿਹੀ ਹੀ ਇੱਕ ਘਟਨਾ ਝਾਰਖੰਡ ਵਿੱਚ ਵਾਪਰੀ। ਝਾਰਖੰਡ ਦੇ ਪਲਾਮੂ ਵਿੱਚ ਵਿਆਹ ਤੋਂ ਪੰਦਰਾਂ ਦਿਨ ਪਹਿਲਾਂ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਘਰ ਵਿੱਚ ਸਾਰੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਨੇ। ਸੋਮਵਾਰ ਦੀ ਰਾਤ ਜਦੋਂ ਵਿਆਹ ਵਾਲੇ ਨੌਜਵਾਨ ਦੀ ਮੌਤ ਦੀ ਖਬਰ ਘਰ ਪਹੁੰਚੀ ਤਾਂ ਖੁਸ਼ੀ ਦਾ ਮਾਹੌਲ ਇੱਕ ਪਲ ਵਿੱਚ ਹੀ ਸੋਗ ਦੇ ਵਿੱਚ ਬਦਲ ਗਿਆ। ਦੱਸ ਦਿੰਦੇ ਹਾਂ ਕਿ ਜਾਣਕਾਰੀ ਅਨੁਸਾਰ ਨੌਜਵਾਨ ਆਪਣੇ ਵਿਆਹ ਦੇ ਕਾਰਡ ਵੰਡਣ ਗਿਆ ਸੀ। ਮੇਦਨੀ ਨਗਰ ਔਰੰਗਾਬਾਦ ਐਨ ਐਚ ਅਠਾਨਵੇਂ ਤੇ ਪਿਪਰਾ ਥਾਣਾ ਖੇਤਰ ਵਿੱਚ ਵਿਜੇ ਤਾਰਾ ਪੈਟਰੋਲ ਪੰਪ ਦੇ ਨੇੜੇ ਇੱਕ ਅਣਪਛਾਤੇ ਵਾਹਨ ਨੇ ਬਾਈਕ ਸਵਾਰ ਦੋ ਨੌਜਵਾਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਭੱਜ ਗਏ, ਜਿਸ ਵਿੱਚ ਅਵਿਨਾਸ਼ ਕੁਮਾਰ ਜਿਸ ਵਿੱਚ ਅਵਿਨਾਸ਼ ਕੁਮਾਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਦੋਂ ਕਿ ਬਾਈਕ ਤੇ ਪਿੱਛੇ ਬੈਠਾ ਨੌਜਵਾਨ ਚੰਦਰ ਕੁਮਾਰ ਗੰਭੀਰ ਜ਼ਖਮੀ ਹੋ ਗਿਆ। ਮ੍ਰਿਤਕ ਅਵਿਨਾਸ਼ ਛਤਰਪੁਰ ਥਾਣਾ ਦੇ ਖੇਤਰ ਵਿੱਚ ਕੰਚਨਪੁਰ ਦੇ ਰਹਿਣ ਵਾਲੇ ਬਸੰਤ ਰਾਮ ਦਾ ਪੁੱਤਰ ਸੀ। ਪਿਤਾ ਬਸੰਤ ਰਾਮ ਅਨੁਸਾਰ ਅਵਿਨਾਸ਼ ਦਾ ਤਿਲਕ ਸਮਾਰੋਹ ਅਠਾਰਾਂ ਮਈ ਨੂੰ ਸੀ ਅਤੇ ਇੱਕੀ ਮਈ ਨੂੰ ਬਰਾਤ ਗੜਵਾ ਜ਼ਿਲ੍ਹੇ ਦੇ ਵਿੱਚ ਜਾਣੀ ਸੀ। ਅਵਿਨਾਸ਼ ਵਿਆਹ ਦੇ ਕਾਰਡ ਵੰਡਣ ਗਿਆ ਸੀ, ਆਪਣੇ ਦੋਸਤ ਨੂੰ ਵੀ ਨਾਲ ਲੈ ਕੇ ਗਿਆ। ਹਾਦਸਾ ਉਦੋਂ ਹੋਇਆ ਜਦੋਂ ਉਹ ਰਾਤ ਨੂੰ ਘਰ ਵਾਪਸ ਆ ਰਹੇ ਸਨ। ਜਦੋਂ ਪੁਲਿਸ ਨੂੰ ਘਟਨਾ ਦਾ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚੀ ਤੇ ਦੋਹਾਂ ਨੌਜਵਾਨਾਂ ਨੂੰ ਇਲਾਜ ਲਈ ਛਤਰਪੁਰ ਦੇ ਸਬ ਡਿਵੀਜ਼ਨਲ ਹਸਪਤਾਲ ਭੇਜ ਦਿੱਤਾ ਗਿਆ, ਜਿੱਥੇ ਡਾਕਟਰ ਨੇ ਅਵਿਨਾਸ਼ ਨੂੰ ਮ੍ਰਿਤਕ ਐਲਾਨ ਦਿੱਤਾ। ਜ਼ਖਮੀ ਨੌਜਵਾਨ ਨੂੰ ਬਿਹਤਰ ਇਲਾਜ ਲਈ ਮੇਦਨੀ ਨਗਰ ਰੈਫਰ ਕਰ ਦਿੱਤਾ ਗਿਆ ਹੈ।
ਇਸ ਟਾਈਮ ਮੈਂ ਅਬੋਹਰ ਦੇ ਕਾਲਜ ਰੋਡ ਤੇ ਮੌਜੂਦ ਹਾਂ। ਤੁਸੀਂ ਇਹ ਸਾਹਮਣੇ ਦੇਖ ਸਕਦੇ ਹੋ, ਇੱਕ ਕਾਰ ਅ, ਬੱਸ ਨਾਲ ਟਕਰਾਈ ਹੈ ਤੇ ਬੱਸ ਵਾਲੇ ਨੇ ਬੜੀ ਤੇਜ਼ ਰਫ਼ਤਾਰ ਨਾਲ ਅ, ਦਰੜਿਆ ਹੈ ਤੇ ਬਾਲ-ਬਾਲ ਜਿਹੜੀ ਹੈ ਉਹ ਬਚਤ ਹੋਈ ਹੈ। ਪੁਲਿਸ ਵੀ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੈ ਤੇ ਬਾਲ-ਬਾਲ ਜਿਹੜੀ ਹੈ ਉਹ ਵਿਅਕਤੀ ਦੀ ਬਚਤ ਹੋਈ ਹੈ। ਆ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ ਤੇ ਪੁਲਿਸ ਜਿਹੜੇ ਕਰਮਚਾਰੀ ਹੈ ਉਹ ਵੀ ਜਿਹੜੀ ਹੈ ਮੌਕੇ ਤੇ ਪਹੁੰਚ ਗਏ ਆ। ਆਪਾਂ ਗੱਲਬਾਤ ਕਰਾਂਗੇ। ਸਰ, ਕੀ ਨਾਮ ਕੀ ਹੈ ਜੀ ਤੁਹਾਡਾ ਜੀ?
ਰਾਮ ਸਰੂਪ ਹੈ ਮੇਰਾ।
ਰਾਮ ਸਰੂਪ ਜੀ, ਕਿੱਧਰ ਰਹਿੰਦੇ ਹੋ ਤੁਸੀਂ?
ਮੈਂ ਸਾਊਥ ਐਵਨਿਊ ਸੱਤ ਨੰਬਰ ਗਲੀ।
ਕੀ ਗੱਲਬਾਤ ਹੋਈ ਹੈ ਅੱਜ?
ਮੈਂ ਉੱਥੋਂ ਮੈਡੀਕਲ ਸਟੋਰ ਤੋਂ ਇੱਥੇ ਗੱਡੀ ਚੜਾਈ ਆਰਾਮ ਨਾਲ, ਥੋੜੀ ਜੀ ਸੜਕ ਤੇ, ਕੋਈ ਜ਼ਿਆਦਾ ਨਹੀਂ ਸੀਗੀ।
ਠੀਕ ਹੈ। ਠੀਕ ਹੈ।
ਉਧਰੋਂ ਬੱਸ ਵਾਲਾ ਬੜੀ ਤੇਜ਼ੀ ਨਾਲ ਆਇਆ, ਉਹਨੇ ਬੈਕ ਸਾਈਡ ਮਾਰੀ ਹੈ ਮੈਨੂੰ।
ਅੱਛਾ, ਕੱਟ ਮਾਰ
ਕੱਟ ਮਾਰ ਕੇ, ਕੱਟ ਮਾਰ ਕੇ ਪਿਛਲੀ ਵਿੰਡੋ ਵੱਜੀ ਹੈ, ਕੱਟ ਮਾਰਿਆ।
ਠੀਕ ਹੈ। ਹੂੰ ਹੂੰ ਹੂੰ।
ਫਿਰ ਤਾਂ ਆਪਦੀ ਸਾਈਡ 'ਚ ਕਰਕੇ ਖੜ ਗਿਆ ਏ, ਪਰ ਉਹ ਕੱਟ ਮਾਰ ਕੇ ਮੇਰੇ ਵਾਲਾ ਕੰਮ ਕਰ ਗਿਆ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਕਾਰ ਦਾ?
ਨੁਕਸਾਨ ਤਾਂ ਹੁਣ ਮਿਸਤਰੀ ਦੱਸੂਗਾ ਜੀ।
ਹੂੰ ਹੂੰ ਠੀਕ।
ਹੈਂ
ਬਚਤ ਤੁਹਾਡੀ ਬਚਤ ਹੋ ਗਈ ਹੈ।
ਹਾਂ, ਮੇਰੀ ਬਚਤ ਰਹਿ ਗਈ, ਮੈਨੂੰ ਕੋਈ ਚੋਟ ਫੋਟ ਕੁਝ ਨਹੀਂ ਹੋਇਆ।
ਠੀਕ ਹੈ।
ਇਹ ਨੁਕਸਾਨ ਗੱਡੀ ਦਾ ਜਿਹੜਾ ਹੋਇਆ ਸਾਰਾ।
ਤਾਂ ਦੋਸਤੋ, ਬੜੇ ਬਾਲ-ਬਾਲ ਬਚੇ ਆ। ਕਾਰ ਨੇ, ਜਿਹੜੀ ਬੱਸ ਨੇ ਬੜੀ ਗਲਤ ਤਰੀਕੇ ਨਾਲ ਕੱਟ ਕਰਦੇ ਹੋਏ ਜਿਹੜਾ ਉਹ ਕਾਰ ਨੂੰ ਨੁਕਸਾਨ ਪਹੁੰਚਾਇਆ ਤੇ ਚਾਲਕ ਜਿਹੜਾ ਉਹ ਬਾਲ-ਬਾਲ ਬਚਿਆ। ਤੁਸੀਂ ਆ ਦੇਖ ਸਕਦੇ ਹੋ ਕਿੰਨੀ ਦੂਰੀ ਤੇ ਇਹ ਕਾਰ ਦਾ ਬੋਰਨਟ ਜਿਹੜਾ ਉਹ ਅਗਲਾ ਹਿੱਸਾ ਜਿਹੜਾ ਉਹ ਟੁੱਟਿਆ ਹੋਇਆ ਹੈ ਤੇ ਇੱਕ ਸੌ ਬਾਰਾਂ ਪੁਲਿਸ ਦੇ ਕਰਮਚਾਰੀ ਜਿਹੜੇ ਆ ਉਹ ਮੌਕੇ ਤੇ ਪਹੁੰਚੇ ਆ। ਆਹ ਹਾਲਾਤ ਹੈ। ਤੁਸੀਂ ਕਾਲਜ ਰੋਡ ਤੇ ਇਸ ਟਾਈਮ ਇਹ ਹਾਦਸਾ ਹੋਇਆ ਤੇ ਬੱਸ ਨਾਲ ਬੱਸ ਬੜੀ ਗਲਤ ਤਰੀਕੇ ਨਾਲ ਜਿਹੜੀ ਬੱਸ ਚਲਾਈ ਜਾ ਰਹੀ ਸੀ। ਤੁਹਾਡਾ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਨਾਮ ਕਰਨੀ ਹੈ ਜੀ।
ਕਿੱਥੇ ਚੱਲੇ ਸੀ ਤੁਸੀਂ?
ਮੈਂ ਹਨੂੰਮਾਨਗੜ੍ਹ ਚੱਲਿਆ ਸੀ ਜੀ ਟੀਮ ਲੈ ਕੇ ਇੱਥੋਂ, ਠੀਕ ਹੈ।
ਅੱਛਾ, ਠੀਕ ਹੈ, ਠੀਕ ਹੈ,
ਉਹ ਅੰਕਲ ਜੀ ਨੂੰ ਚੱਲ ਪਤਾ ਨਹੀਂ ਲੱਗਿਆ, ਗੱਡੀ ਕੱਢੀ, ਗੱਡੀ ਆ ਕੇ ਇੱਥੇ ਵੱਜੀ ਹੈ ਮਗਰਲੀ ਬਾਰੀ ਕੋਲ, ਠੀਕ ਹੈ।
ਠੀਕ ਹੈ।
ਗੱਡੀ ਆਪਦੀ ਸਾਈਡ 'ਚ ਹੈ, ਦੋਨੋਂ ਸਾਈਡ ਕੈਮਰੇ ਹੈ, ਕੈਮਰੇ ਚੈੱਕ ਕਰ ਲਓ।
ਹੂੰ ਹੂੰ
ਗਲਤੀ ਹੈ, ਤੁਸੀਂ ਜੋ ਮਰਜ਼ੀ ਸਜ਼ਾ ਦੇ
ਅੱਛਾ, ਗਲਤੀ ਤੁਹਾਡੀ ਨਹੀਂ ਹੈਗੀ। ਉਹ ਕਹਿੰਦੇ ਸੀ ਜਗ
ਤੁਸੀਂ। ਨਹੀਂ, ਆਪਾਂ ਐਵੇਂ ਨਹੀਂ ਕਹਿੰਦੇ, ਮੈਂ ਕਹਿੰਦਾ ਕੈਮਰੇ ਚੈੱਕ ਕਰ ਲਓ, ਜੇ ਤੁਹਾਨੂੰ ਲੱਗਦਾ ਹੈ ਵੀ ਗਲਤੀ ਹੈ ਤੁਹਾਡੀ ਜੀ ਕਰਿਓ ਕਰ।
ਠੀਕ।